Punjab Reporter ਦੇ ਖਾਸ ਪ੍ਰੋਗਰਾਮ pahredar ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਆਪਰੇਸ਼ਨ ਸਿੰਦੂਰ ਦੇ ਬਾਅਦ ਪੰਜਾਬ ਦੇ ਵਿੱਚ ਪੈਦਾ ਹੋਈ ਇੱਕ ਕੰਟਰੋਵਰਸੀ ਯਾਨੀ ਵਿਵਾਦ ਨੂੰ ਲੈ ਕੇ। ਇਹ ਕੰਟਰੋਵਰਸੀ ਆਪਰੇਸ਼ਨ ਸਿੰਦੂਰ ਤੇ ਬਾਅਦ ਪੈਦਾ ਹੋਈ ਹੈ ਤੇ ਕੰਟਰੋਵਰਸੀ ਦਾ ਕਾਰਨ ਹੈ ਭਾਰਤੀ ਸੈਨਾ ਤੇ ਭਾਰਤੀ ਜਿਹੜੀ ਲੀਡਰਸ਼ਿਪ ਹੈ ਉਸ ਦੇ ਉਸ ਦਾਅਵੇ ਨੂੰ ਲੈ ਕੇ ਕਿ ਐਤਕੀ ਪਾਕਿਸਤਾਨ ਧਾਰਮਿਕ ਸਥਲਾਂ ਨੂੰ, ਖਾਸ ਕਰ ਸਿੱਖ ਧਾਰਮਿਕ ਸਥਲਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਇੱਕ ਤਰਫ ਭਾਰਤੀ ਸੈਨਾ ਦੇ ਜਿਹੜੇ ਸੀਨੀਅਰ ਜਿਹੜੇ ਕਮਾਂਡਰ ਨੇ, ਸੀਨੀਅਰ ਆਗੂ ਨੇ, ਉਹਨਾਂ ਨੇ ਸਬੂਤ ਸਾਹਮਣੇ ਰੱਖ ਕੇ ਕਿਹਾ ਹੈ ਕਿ ਪਾਕਿਸਤਾਨ 6, 7, 8 ਜਾਂ ਫਿਰ 10 ਮਈ ਦੀ ਜਿਹੜੀ ਰਾਤ ਸੀ, ਉਸ ਦੌਰਾਨ ਡਰੋਨ ਦੇ ਰਾਹੀਂ, ਮਿਜ਼ਾਈਲਾਂ ਦੇ ਰਾਹੀਂ ਅੰਮ੍ਰਿਤਸਰ ਨੂੰ ਜਾਂ ਫਿਰ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਜਿਹੜੇ ਪੰਜਾਬ ਦੇ ਪਿੰਡ ਨੇ, ਪੰਜਾਬ ਦੀ ਜਿਹੜੀ ਸਿਟੀਜ਼ ਨੇ, ਉਹਨਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਤੇ 7 ਔਰ 8 ਦੀ ਰਾਤ ਦੇ ਵਿੱਚ ਭਾਰਤੀ ਸੈਨਾ ਨੇ ਪਾਕਿਸਤਾਨ ਦੇ ਵੱਲੋਂ ਭੇਜੇ ਗਏ ਕਈ ਡਰੋਨਸ ਨੂੰ ਨਿਊਟਰਲਾਈਜ਼ ਕੀਤਾ ਤੇ ਉਹ ਡਰੋਨ ਥੱਲੇ ਵੀ ਡਿੱਗੇ। 10 ਮਈ ਨੂੰ ਵੀ ਡਰੋਨ ਥੱਲੇ ਡਿੱਗੇ ਤੇ ਉਸ ਤੋਂ ਬਾਅਦ ਭਾਰਤੀ ਸਰਕਾਰ ਦਾ, ਭਾਰਤ ਦੀ ਜਿਹੜੀ ਸੈਨਾ ਹੈ ਉਸ ਦੇ ਸੀਨੀਅਰ ਅਫਸਰਾਂ ਦਾ ਇੱਕ ਬਿਆਨ ਆਇਆ ਕਿ ਐਤਕੀ ਪਾਕਿਸਤਾਨ ਜਿਹੜੀ ਸਿਵਲੀਅਨ ਏਰੀਆ ਹੈਗੇ ਜਾਂ ਫਿਰ ਜਿਹੜੇ ਧਾਰਮਿਕ ਸਥਲ ਨੇ, ਖਾਸ ਕਰ ਸਿੱਖ ਧਾਰਮਿਕ ਸਥਲ, ਉਹਨਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। 7 ਮਈ ਨੂੰ ਦੋਸਤੋ ਅਸੀਂ ਦੇਖਿਆ ਪੁੰਛ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ, ਉਹਦੇ ਵਿੱਚ ਪੰਜ ਸਿੱਖ ਭਰਾਵਾਂ ਦੀ ਜਾਨ ਚਲੀ ਗਈ। ਹਾਲਾਂਕਿ ਸਿਵਲੀਅਨਸ ਜਿਹੜੇ ਪਾਕਿਸਤਾਨ ਦੇ ਹਮਲਿਆਂ ਦੇ ਵਿੱਚ ਪੁੰਛ ਏਰੀਆ ਦੇ ਵਿੱਚ ਮਰੇ, ਉਹਨਾਂ ਦੀ ਗਿਣਤੀ 16 ਤੇ ਵੱਧ ਹੈ, ਲੇਕਿਨ ਐਤਕੀ ਇਹ ਸਾਬਿਤ ਹੋ ਗਿਆ ਕਿ ਪਾਕਿਸਤਾਨ ਨੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ। ਉਸ ਤੋਂ ਬਾਅਦ ਜਿਵੇਂ ਕਿ ਆਰਮੀ ਦੇ ਅਫਸਰ ਹੁਣ ਕਹਿ ਰਹੇ ਨੇ, ਮੇਜਰ ਜਨਰਲ ਕਾਰਤਿਕ ਸੀ ਸ਼ੇਸ਼ਾਦਰੀ, ਉਹਨਾਂ ਦੀ ਇੱਕ ਸਟੇਟਮੈਂਟ ਆਈ ਹੈ ਔਰ ਕਾਰਤਿਕ ਸੀ ਸ਼ੇਸ਼ਾਦਰੀ 15ਵੀਂ ਇਨਫੈਂਟਰੀ ਡਿਵੀਜ਼ਨ ਦੇ ਜਨਰਲ ਆਫੀਸਰ ਇਨ ਕਮਾਂਡਿੰਗ ਨੇ। ਉਹਨਾਂ ਨੇ ਕਿਹਾ ਹੈ ਕਿ ਭਾਰਤੀ ਸੈਨਾ ਨੂੰ ਇਹ ਪਹਿਲਾਂ ਹੀ ਅੰਦੇਸ਼ਾ ਸੀ ਕਿ ਪਾਕਿਸਤਾਨ ਐਤਕੀ ਧਾਰਮਿਕ ਸਥਲਾਂ ਨੂੰ, ਖਾਸ ਕਰ darbar sahib ਨੂੰ ਨਿਸ਼ਾਨਾ ਬਣਾਏਗਾ। darbar sahib ਨੂੰ ਨਿਸ਼ਾਨਾ ਬਣਾਇਆ ਗਿਆ, ਲੇਕਿਨ ਭਾਰਤ ਦੀ ਮਿਲਟਰੀ ਨੇ, ਆਰਮੀ ਨੇ ਪਹਿਲਾਂ ਹੀ ਇਸ ਬਾਤ ਦਾ ਪਤਾ ਲਗਾ ਕੇ ਇਹ ਜਿਹੜੀ ਡਿਫੈਂਸ ਸਿਸਟਮ ਹੈ S-400, ਜਿਸ ਨੂੰ ਸੁਦਰਸ਼ਨ ਚੱਕਰ ਕਿਹਾ ਜਾਂਦਾ, ਉਸ ਦੀ ਤਾਇਨਾਤੀ ਕਰ ਦਿੱਤੀ ਗਈ ਸੀ ਤੇ ਵੱਧ ਗਿਣਤੀ ਦੇ ਵਿੱਚ ਭਾਰਤ ਦੇ ਜਿਹੜੇ ਸੈਨਿਕ ਨੇ ਉਹਨਾਂ ਦੀ ਤਾਇਨਾਤੀ ਵੀ ਡਿਪਲੋਇਮੈਂਟ ਕੀਤੀ ਗਈ ਸੀ। ਤੇ ਪਾਕਿਸਤਾਨ ਨੇ ਜਿਵੇਂ ਹੀ 7-8 ਦੀ ਰਾਤ ਜਾਂ ਫਿਰ 10 ਮਈ ਦੀ ਰਾਤੀ ਡਰੋਨ ਭੇਜੇ, ਮਿਜ਼ਾਈਲਾਂ ਦੇ ਹਮਲੇ ਕੀਤੇ ਤੇ ਉਹ ਸਿਸਟਮ ਐਕਟੀਵੇਟ ਹੋ ਗਿਆ ਤੇ ਡਰੋਨਸ ਨੂੰ ਨਿਊਟਰਲਾਈਜ਼ ਕਰਨਾ ਸ਼ੁਰੂ ਹੋ ਗਿਆ ਤੇ ਡਰੋਨਸ ਥੱਲੇ ਵੀ ਡਿੱਗੇ। ਅਸੀਂ ਦੇਖਿਆ ਬਹੁਤ ਸਾਰੇ ਵੀਡੀਓਜ਼ ਆਏ ਨੇ ਤੇ ਇਸ ਗੱਲ ਤੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਐਤਕੀ ਪਾਕਿਸਤਾਨ ਦੀ ਜਿਹੜੀ ਆਰਮੀ ਹੈ ਉਸ ਦਾ ਨਿਸ਼ਾਨਾ ਧਾਰਮਿਕ ਸਥਲ ਸੀ, ਸਿਵਲੀਅਨ ਏਰੀਆ ਸੀ ਤੇ ਖਾਸ ਕਰ ਜਿਹੜੇ ਸਿੱਖ ਧਾਰਮਿਕ ਸਥਲ ਹੈ ਉਹ ਸੀ।
ਲੇਕਿਨ ਇਸ ਵਿਚਾਲੇ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਭਾਰਤ ਸਰਕਾਰ ਦੇ ਵੱਲੋਂ ਜਾਂ ਫਿਰ ਸ਼ੇਸ਼ਾਦਰੀ ਹੋਰਾਂ ਦੀ ਜਿਹੜੀ ਸਟੇਟਮੈਂਟ ਪਾਈ ਹੈ, ਉਸ ਨੂੰ ਇੱਕ ਰਾਜਨੀਤੀ ਕਰਾਰ ਦਿੱਤਾ ਹੋਇਆ, ਕਿਹਾ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਖੈਰ, ਇਹ ਜਿਹੜੀ ਸਟੇਟਮੈਂਟ ਐਸਜੀਪੀਸੀ ਦੇ ਵੱਲੋਂ ਆਈ ਹੈ, ਉਹ ਇਸ ਕਰਕੇ ਹੈ ਕਿ ਲੱਖੋਂ ਕਰੋੜਾਂ ਲੋਕਾਂ ਦੀ ਜਿਹੜੀ ਆਸਥਾ ਹੈ ਉਹ darbar sahib ਤੇ ਹੈ ਤੇ ਦੁਆਵਾਂ ਬਹੁਤ ਜ਼ਿਆਦਾ ਅਸਰ ਕਰਦੀਆਂ ਨੇ ਤੇ ਜਿਹੜਾ ਅਸਲੀ ਪ੍ਰੋਟੈਕਟਿਵ ਹੈ, ਅਸਲੀ ਪ੍ਰੋਟੈਕਸ਼ਨ ਹੈ, ਉਹ ਤਾਂ ਵਾਹਿਗੁਰੂ ਦਾ ਹੀ ਹੈ। ਇਸ ਕਰਕੇ ਇਹ ਸਟੇਟਮੈਂਟ ਆਈ ਹੋਣਗੀ, ਕਿਉਂਕਿ ਜੇ ਦੂਜਾ ਬੜਾ ਕਾਰਨ ਤੁਸੀਂ ਲੈ ਲਓ ਤਾਂ ਇੱਕ ਕਾਰਟੂਨ ਵੀ ਸੀ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਹੋਰਾਂ ਨੂੰ ਇੱਕ ਰਕਸ਼ਕ ਦੱਸਿਆ ਹੋਇਆ ਸੀ ਇਸ ਹਾਲਤ ਦੇ ਵਿੱਚ ਤੇ darbar sahib ਨੂੰ ਪ੍ਰੋਟੈਕਟ ਕਰਦੇ ਹੋਏ ਉਸ ਕਾਰਟੂਨ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਸੀ। ਹਾਲਾਂਕਿ ਕਾਰਟੂਨ ਹੁਣ ਡਿਲੀਟ ਕਰ ਦਿੱਤਾ ਗਿਆ, ਸੋਸ਼ਲ ਮੀਡੀਆ ਤੇ ਹੈਗਾ ਨਹੀਂ, ਪਰ ਮੈਂ ਦੇਖਿਆ ਸੀ ਤੇ ਉਸ ਨੂੰ ਲੈ ਕੇ ਵੀ ਕੰਟਰੋਵਰਸੀ ਹੋਈ। ਇਹ ਕਿਹਾ ਗਿਆ ਕਿ ਬੀਜੇਪੀ ਜੋ ਹੈ, ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ, ਉਸ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ। ਖੈਰ, ਇੱਕ ਕਾਰਨ ਇਹ ਵੀ ਸਨ ਤੇ ਬਾਕੀ ਹੋਰ ਕਾਰਨ ਵੀ ਸਨ, ਕਿਉਂਕਿ ਤੁਸੀਂ 1984 ਦਾ ਜਿਹੜਾ ਆਪਰੇਸ਼ਨ ਬਲੂ ਸਟਾਰ ਹੈ, ਉਸ ਦਾ ਜਿਹੜਾ ਜ਼ਖਮ ਹੈ, ਉਸ ਦੇ ਜਿਹੜੇ ਪੀੜਾ ਹੈ, ਉਸ ਦੀ ਜਿਹੜੀ ਕਹਿ ਲਓ ਤਕਲੀਫ ਹੈ, ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਹੈ। ਅੱਜ ਵੀ ਲੋਕੀ ਉਸ ਨੂੰ ਯਾਦ ਕਰਕੇ ਸਹਿਮ ਜਾਂਦੇ ਨੇ ਕਿਵੇਂ ਹੁਣ darbar sahib ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਤੇ ਇਸ ਦੇ ਕਰਦੇ ਆ ਵੀ ਇਹ ਜਿਹੜੀ ਕਾਰਟੂਨ ਬਾਜੀ ਹੋਈ ਜਾਂ ਫਿਰ ਪੋਲਿਟਿਕਸ ਹੋਈ ਅਲੈਜਿਡਲੀ, ਕਥਿਤ ਤੌਰ ਤੇ, ਉਸ ਨੂੰ ਲੈ ਕੇ ਵੀ ਲੋਕਾਂ ਦੇ ਮਨ ਦੇ ਵਿੱਚ ਭਰਮ ਪੈਦਾ ਹੋਇਆ, ਨਾਰਾਜ਼ਗੀ ਪੈਦਾ ਹੋਈ। ਖੈਰ, ਇਹ ਜਿਹੜੀ ਸਟੇਟਮੈਂਟ ਐਸਜੀਪੀਸੀ ਦੀ ਆਈ ਹੈ, ਖੈਰ ਸਟੇਟਮੈਂਟ ਨੂੰ ਥੋੜ੍ਹਾ ਜਿਹਾ ਬੈਲੈਂਸ ਕਰਨੇ ਦੀ ਲੋੜ ਸੀ, ਕਿਉਂਕਿ ਭਾਰਤੀ ਸੈਨਾ ਦਾ ਜਿਹੜਾ ਪਰਾਕਰਮ ਹੈ, ਭਾਰਤੀ ਸੈਨਾ ਦੀ ਜਿਹੜੀ ਬਹਾਦੁਰੀ ਹੈ, ਉਸ ਤੇ ਸਵਾਲ ਨਹੀਂ ਚੁੱਕੇ ਜਾ ਸਕਦੇ। ਡਰੋਨ ਆ ਰਹੇ ਸੀ, ਡਰੋਨ ਦੇ ਵੀਡੀਓਜ਼ ਵੀ ਐਵੀਡੈਂਸ ਦੇ ਤੌਰ ਤੇ ਮੌਜੂਦ ਨੇ ਤੇ ਜਿਹੜੀ ਮਿਲਟਰੀ ਦੀ 15ਵੀਂ ਇਨਫੈਂਟਰੀ ਉੱਥੇ ਤਾਇਨਾਤ ਸੀ, ਉਹਨਾਂ ਦੇ ਅਫਸਰਾਂ ਦੀ ਸਟੇਟਮੈਂਟ ਵੀ ਆਈ ਹੈ ਕਿ ਕਿਵੇਂ ਭਾਰਤੀ ਸੈਨਾ ਨੂੰ ਪਹਿਲਾਂ ਹੀ ਅੰਦੇਸ਼ਾ ਸੀ ਕਿ ਐਤਕੀ ਪਾਕਿਸਤਾਨ ਆਪਣੀ ਜਿਹੜੀ ਰੀਅਲ ਉਸ ਦਾ ਚਿਹਰਾ ਹੈ, ਉਸ ਦਾ ਅਸਲੀ ਜਿਹੜਾ ਚਿਹਰਾ ਹੈ, ਉਹ ਸਾਹਮਣੇ ਆ ਗਿਆ, ਕਿਉਂਕਿ ਇੱਕ ਪਾਸੇ ਤੋਂ ਉਸਨੇ ਅਨਾਉਂਸ ਕੀਤਾ ਸੀ ਕਿ ਐਤਕੀ ਜਿਹੜੇ ਸਿੱਖ ਸ਼ਰਧਾਲੂ ਹੈ, ਉਹਨਾਂ ਨੂੰ ਪਾਕਿਸਤਾਨ ਆਉਣ ਤੇ ਨਹੀਂ ਰੋਕਿਆ ਜਾਏਗਾ ਤੇ ਦੂਜੇ ਪਾਸੇ ਉਸਨੇ ਸਿੱਖਾਂ ਦੇ ਹੀ ਧਾਰਮਿਕ ਸਥਲਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ। ਤੇ ਸਾਡੇ ਕੋਲ ਵੱਡਾ ਸਬੂਤ ਹੈਗਾ ਪੁੰਛ ਸਾਹਿਬ ਦਾ ਗੁਰਦੁਆਰਾ ਤੇ ਐਵੀਡੈਂਸ ਜਾਂ ਫਿਰ ਕੋਸ਼ਿਸ਼ ਜਿਹੜੀ darbar sahib ਨੂੰ ਅਟੈਕ ਕਰਨੇ ਦੀ ਕੀਤੀ ਗਈ, ਲੇਕਿਨ ਉਹ ਸਫਲ ਨਹੀਂ ਹੋਈ।
ਜਿਹੜੀਆਂ ਭਾਵੇਂ ਇੰਡੀਅਨ ਆਰਮੀ ਹੈ ਤੇ ਭਾਵੇਂ ਪਾਕਿਸਤਾਨ ਆਰਮੀ ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇੱਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ।
Targeted religious places specifically. A case in point being the Golden Temple located in Amritsar, which is internationally renowned and a place of faith for everybody. It saw a surfeit of drone and missile attacks, which were thwarted bravely by our Army AD gunners.
ਪਾਕਿਸਤਾਨ ਨੇ ਗੁਰਦੁਆਰਾ ਸਿੰਘ ਸਭਾ ਪੁੰਛ के ऊपर जो मिसाइलों से हमला किया, इसकी मैं कड़े शब्दों में निंदा करता हूं। ये उनकी घटिया मानसिकता को बताता है और कितने कायर हैं ये दर्शाता है। मैंने पुंछ के गुरुद्वारा साहब के प्रधान साहब से बात की, कमेटी के, उन्होंने बताया कि सुबह 7 बजे का प्रोग्राम था जो समाप्त हुआ 7 बजे और ये 8 बजे मिसाइल दागे गए। गुरु की कृपा रही, गुरु ग्रंथ साहिब महाराज जी के स्वरूप जो थे सुरक्षित रहे गुरुद्वारे के अंदर और पांच लोग पुंछ में सिख अब तक मारे गए।
ਔਰ ਦੋਸਤੋ, ਪੰਜਾਬ ਕਾਮੇਡੀਅਨ ਪਾਕਿਸਤਾਨ ਦੀਆਂ ਜਿਹੜੀਆਂ ਫੇਲ ਮਿਜ਼ਾਈਲਾਂ ਹੋਈਆਂ ਜਾਂ ਫਿਰ ਡਰੋਨ ਅਟੈਕ ਜਿਸ ਨੂੰ ਨਿਊਟਰਲਾਈਜ਼ ਕੀਤਾ ਗਿਆ ਜਾਂ ਫੇਲ ਹੋ ਗਏ, ਆਪਣਾ ਜਿਹੜਾ ਗੋਲ ਸੀ ਉੱਥੇ ਨਹੀਂ ਪਹੁੰਚ ਪਾਏ, ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਮੀਮਾਂ ਵੀ ਬਣ ਰਹੀਆਂ। ਤੇ ਇੱਕ ਮੀਮ ਇਹ ਵੀ ਹੈਗੀ ਹੈ ਕਿ ਲੱਗਦਾ ਹੈ ਚੀਨ ਨੇ ਪਾਕਿਸਤਾਨ ਨੂੰ ਜਿਹੜੇ ਮਿਸ ਪਟਾਕੇ ਸੀ ਦੁਸਹਿਰੇ ਦੇ ਸਿੱਲੇ ਹੋਏ, ਜਿਹਦੇ ਵਿੱਚ ਮੋਇਸਚਰ ਸੀ, ਉਹ ਦੇਤੇ ਠੱਗਣ ਦੇ ਲਈ, ਕਿਉਂਕਿ ਬਹੁਤ ਸਾਰੀਆਂ ਮਿਜ਼ਾਈਲਾਂ ਅਸੀਂ ਦੇਖਿਆ ਉਹ ਕਾਮਯਾਬ ਨਹੀਂ ਹੋਈਆਂ। ਤੇ ਇੱਕ ਪਾਸੇ ਇਸ ਦਾ ਮਜ਼ਾਕ ਵੀ ਪਾਕਿਸਤਾਨ ਦਾ ਉੱਡ ਰਿਹਾ ਹੈ। ਬਹੁਤ ਸਾਰੇ ਸਿੱਖ ਭਰਾ ਅੱਗੇ ਆ ਰਹੇ ਨੇ। ਐਤਕੀ ਪਾਕਿਸਤਾਨ ਦਾ ਜਿਹੜਾ ਅਸਲੀ ਚਿਹਰਾ ਐਕਸਪੋਜ਼ ਹੋ ਗਿਆ। ਪਾਕਿਸਤਾਨ ਇੱਕ ਪਾਸੇ ਤੋਂ ਸਿੱਖਾਂ ਦਾ ਹਮਾਇਤੀ ਬਣਦਾ ਹੈ ਤੇ ਦੂਜੇ ਪਾਸੇ ਉਹ ਸਿੱਖ ਧਾਰਮਿਕ ਸਥਲਾਂ ਨੂੰ ਅਟੈਕ ਵੀ ਕਰਦਾ ਹੈ ਤੇ ਇਹ ਹੈਗਾ ਉਸ ਦਾ ਰੀਅਲ ਫੇਸ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਜੇ ਤੁਹਾਨੂੰ ਸਾਡਾ ਚੈਨਲ ਚੰਗਾ ਲੱਗ ਰਿਹਾ, ਅੱਛਾ ਲੱਗ ਰਿਹਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਡੇ ਜਿਹੜੇ ਵਿਚਾਰ ਹੈ, ਤੁਹਾਡੇ ਜਿਹੜੇ ਕਮੈਂਟ ਹੈ, ਉਹਨਾਂ ਦਾ ਵੀ ਸਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਤੁਸੀਂ ਕਮੈਂਟ ਵੀ ਕਰੋ ਕਿ ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਜਿਹਾ ਲੱਗਿਆ ਤੇ ਕੋਈ ਪੁਆਇੰਟ ਜੇ ਅਸੀਂ ਡਿਸਕਸ ਨਹੀਂ ਕੀਤੇ, ਕਿਹੜੇ ਪੁਆਇੰਟ ਹੈ ਜਿਨ੍ਹਾਂ ਨੂੰ ਡਿਸਕਸ ਕੀਤਾ ਜਾ ਸਕਦਾ ਹੈ। ਤੇ ਤੁਸੀਂ ਦੇਖਦੇ ਰਹੋ Punjab Reporter. ਅਸੀਂ ਹਾਜ਼ਰ ਹੋਵਾਂਗੇ ਬਹੁਤ ਛੇਤੀ ਨਵਾਂ ਐਪੀਸੋਡ ਲੈ ਕੇ। ਸਤਿ ਸ਼੍ਰੀ ਅਕਾਲ।